Os ghar which sawarg hunda ਜਿਨ੍ਹਾਂ ਦੇ ਘਰ ਆਹ ਚੀਜ਼ ਹੋਵੇ। ਤੁਸੀਂ ਵੇਖਿਆ ਹੋਣਾ ਕਿ ਕਈਆਂ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਖੁਸ਼ੀਆਂ, ਬੜਾ ਆਨੰਦ ਹੁੰਦਾ ਹੈ। ਹਰ ਵੇਲੇ ਉਹ ਘਰ ਵਿੱਚ ਰੌਣਕ ਬਣੀ ਰਹਿੰਦੀ ਆ ਤੇ ਜੀ ਕਰਦਾ ਕਿ ਉਸ ਘਰ ਵਿੱਚ ਹੀ ਬੈਠੇ ਰਹੀਏ ਜਾਂ ਆਪਣੇ ਘਰ ਚੋਂ ਜਾਣ ਨੂੰ ਜੀ ਨਹੀਂ ਕਰਦਾ। ਤੇ ਕਈ ਇਹੋ ਜਿਹੇ ਵੀ ਘਰ ਹੁੰਦੇ ਨੇ ਜਿੱਥੇ ਕਈ ਵਾਰ ਮਨੁੱਖ ਦਾ ਆਪਣੇ ਹੀ ਘਰ ਜਾਣ ਨੂੰ ਜੀ ਨਹੀਂ ਕਰਦਾ। ਉਹਨੂੰ ਲੱਗਦਾ ਕਿ ਮੈਂ ਘਰ ਜਾਵਾਂਗਾ, ਉੱਥੇ ਮੈਨੂੰ ਫਿਰ ਉਹੀ ਲੜਾਈ ਝਗੜਾ, ਤੂੰ ਤੂੰ ਮੈਂ ਮੈਂ ਹੋਣੀ ਰਹੇਗੀ। ਇਹੋ ਜਿਹੇ ਘਰ ਵਿੱਚ ਆਪਾਂ ਨਰਕ ਕਹਿ ਸਕਦੇ ਹਾਂ। ਲੇਕਿਨ ਕੁਝ ਅਜਿਹੇ ਘਰ ਨੇ ਜਿਨ੍ਹਾਂ ਨੂੰ ਸਵਰਗ ਵੀ ਕਿਹਾ ਜਾਂਦਾ ਹੈ। ਜਿਸ ਘਰ ਦੇ ਵਿੱਚ ਪਤੀ ਪਤਨੀ ਦਾ ਆਪਸ ਵਿੱਚ ਪਿਆਰ ਹੋਵੇ ਜਾਂ ਉਹਨਾਂ ਦੇ ਵਿੱਚ ਬਣਦੀ ਹੋਵੇ ਜਾਂ ਜਿਹਦਾ ਜੀਵਨ ਸਾਥੀ ਜਾਂ ਸਾਥਣ ਬਹੁਤ ਚੰਗੀ ਹੋਵੇ ਜਾਂ ਚੰਗਾ ਹੋਵੇ, ਉਹ ਮੰਨ ਲਓ ਕਿ ਉਹ ਘਰ ਇੱਕ ਸਵਰਗ ਹੈਗਾ। ਤੇ ਜਿੱਥੇ ਪਤੀ ਪਤਨੀ ਦੀ ਨਹੀਂ ਬਣਦੀ, ਜਿੱਥੇ ਪਤੀ ਪਤਨੀ ਦੇ ਵਿਚਾਰਾਂ 'ਚ ਬਹੁਤ ਜ਼ਿਆਦਾ ਮਤਭੇਦ ਨੇ, ਜਿੱਥੇ ਹਰ ਵੇਲੇ ਕਿੰਤੂ ਪਰੰਤੂ ਹੁੰਦਾ ਰਹਿੰਦਾ, ਸਮਝ ਲੈਣਾ ਚਾਹੀਦਾ ਕਿ ਉਹ ਘਰ ਨਹੀਂ ਹੈਗਾ, ਉਹ ਨਰਕ ਹੈ। ਉਸ ਨਰਕ ਵਰਗੀ ਹੋਰ ਕੋਈ ਥਾਂ ਨਹੀਂ ਹੋ ਸਕਦੀ ਜਿੱਥੇ ਹਰ ਵੇਲੇ ਕਲੇਸ਼, ਚਾਹੇ ਉਹ ਸਵੇਰੇ ਉੱਠਣਾ ਹੋਵੇ, ਚਾਹੇ ਦੁਪਹਿਰ ਦਾ ਸਮਾਂ ਹੋਵੇ, ਚਾਹੇ ਰਾਤ ਨੂੰ ਸੌਣਾ ਹੋਵੇ, ਹਰ ਵੇਲੇ ਝਗੜਾ, ਹਰ ਵੇਲੇ ਤੂੰ ਤੂੰ ਮੈਂ ਮੈਂ। ਗਲਤੀ ਕਿਸੇ ਦੀ ਵੀ ਹੋ ਸਕਦੀ, ਪਤੀ ਦੀ ਵੀ ਹੋ ਸਕਦੀ, ਪਤਨੀ ਦੀ ਵੀ ਹੋ ਸਕਦੀ, ਲੇਕਿਨ ਉਹਦੀ ਸਜ਼ਾ ਜਿੱਥੇ ਪਤੀ ਪਤਨੀ ਚੋਂ ਦੋਵਾਂ ਚੋਂ ਇੱਕ ਜਣਾ ਭੁਗਤ ਰਿਹਾ ਹੁੰਦਾ, ਨਾਲ ਹੀ ਉਹਨਾਂ ਦੇ ਬਾਕੀ ਪਰਿਵਾਰਕ ਮੈਂਬਰ, ਚਾਹੇ ਧੀਆਂ ਹੋਣ, ਚਾਹੇ ਪੁੱਤਰ ਹੋਣ, ਚਾਹੇ ਰਿਸ਼ਤੇਦਾਰ ਹੋਣ, ਚਾਹੇ ਆਂਢੀ ਗੁਆਂਢੀ ਹੋਣ, ਸਜ਼ਾ ਉਹ ਵੀ ਨਾਲ ਦੀ ਨਾਲ ਹੀ ਭੁਗਤ ਰਹੇ ਹੁੰਦੇ ਨੇ, ਕਿਉਂਕਿ ਨਰਕ ਤਾਂ ਫਿਰ ਨਰਕ ਹੀ ਆ ਨਾ। ਤੇ ਜਿਸ ਥਾਂ ਦੇ ਉੱਪਰ ਆਪਸੀ ਬਣਦੀ ਹੋਵੇ, ਜਿੱਥੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਿਆ ਜਾਂਦਾ ਹੋਵੇ, ਸਮਝਣਾ ਵੀ ਚਾਹੀਦਾ। ਵੇਖੋ, 19-21 ਹਰ ਇੱਕ ਰਿਸ਼ਤੇ 'ਚ ਹੋ ਸਕਦੀ ਆ। ਕੁਦਰਤ ਨੇ ਮਨੁੱਖ ਪੈਦਾ ਕੀਤੇ ਨੇ ਤੇ ਕਿਸੇ ਮਨੁੱਖ ਦਾ ਵੀ ਜਿੱਦਾਂ ਆਪਾਂ ਕਹਿ ਦਈਏ ਕਿ ਅੰਗੂਠੇ ਦੇ ਨਿਸ਼ਾਨ ਨਹੀਂ ਇੱਕ ਦੂਜੇ ਨਾਲ ਮੈਚ ਕਰਦੇ। ਇਹ ਮਤਲਬ ਕਰੋੜਾਂ ਅਰਬਾਂ ਲੋਕ ਧਰਤੀ ਤੇ ਨੇ ਤੇ ਫਿਰ ਸਾਡੀ ਸੋਚ ਵੀ ਨਹੀਂ ਇੱਕ ਦੂਜੇ ਨਾਲ ਮੈਚ ਕਰ ਸਕਦੀ ਹੋਊਗੀ। ਇਹ ਵੀ ਇੱਕ ਕੁਦਰਤੀ ਗੱਲ ਆ। ਲੇਕਿਨ ਫਿਰ ਵੀ ਸਾਨੂੰ ਇੱਕ ਦੂਜੇ ਨਾਲ ਐਡਜਸਟ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਇੱਕ ਦੂਜੇ ਨੂੰ ਸਤਿਕਾਰ ਦੇਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਇੱਕ ਦੂਜੇ ਦਾ ਮਾਣ ਸਨਮਾਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਪਰ ਜਿਸ ਘਰ ਦੇ ਵਿੱਚ ਪਤੀ ਪਤਨੀ ਦੀ ਨਹੀਂ ਬਣਦੀ, ਉਸ ਘਰ ਦੇ ਵਿੱਚ ਡਰਾਮਾ ਲੱਗਾ ਰਹਿੰਦਾ, ਤਮਾਸ਼ਾ ਲੱਗਾ ਰਹਿੰਦਾ। ਤੇ ਕਈ ਵਾਰ ਉਸ ਘਰ 'ਚ ਭਾਵੇਂ ਪੈਸਾ ਧੇਲਾ ਵੀ ਹੋਵੇ, ਸੋਹਣਾ ਵੀ ਘਰ ਹੋਵੇ, ਉੱਥੇ ਮਨ ਨਹੀਂ ਲੱਗਦਾ, ਮਨ ਨੂੰ ਚੈਨ ਨਹੀਂ ਆਉਂਦਾ, ਮਨ ਨੂੰ ਸਕੂਨ ਨਹੀਂ ਆਉਂਦਾ, ਕਿਉਂਕਿ ਉਸ ਘਰ ਵਿੱਚ ਉਹ ਰਿਸ਼ਤੇ ਨਹੀਂ ਹੁੰਦੇ ਜਿਹੜੇ ਹੋਣੇ ਚਾਹੀਦੇ ਨੇ। ਕਿੰਨਾ ਚੰਗਾ ਹੋਵੇ ਸਾਰਿਆਂ ਦੀ ਜ਼ਿੰਦਗੀ 'ਚ ਰਿਸ਼ਤਿਆਂ ਦਾ ਨਿੱਘ ਹੋਵੇ, ਇਹਨਾਂ ਰਿਸ਼ਤਿਆਂ ਦੀ ਖੁਸ਼ੀ ਹੋਵੇ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕੋਈ ਜੀਵਨ ਸਾਥੀ ਸਾਥਣ ਚਲੇ ਜਾਂਦਾ ਧਰਤੀ ਤੋਂ, ਫਿਰ ਵੀ ਉਹ ਮਨੁੱਖ ਦੀ ਜ਼ਿੰਦਗੀ ਕਿੰਨੀ ਦੁੱਖਾਂ ਵਾਲੀ ਬਣ ਜਾਂਦੀ ਆ। ਉਸ ਮਨੁੱਖ ਹੀ ਜਾਣਦਾ ਕਿ ਉਹਨੂੰ ਕਿੰਨਾ ਘਾਟਾ ਪੈਂਦਾ ਆ ਕਿਸੇ ਇਨਸਾਨ ਦਾ ਧਰਤੀ ਕੋਲੋਂ ਚਲੇ ਜਾਣਾ। ਤੇ ਜੇ ਜਿਨ੍ਹਾਂ ਦੇ ਕੋਲ ਆਪਣੇ ਹੈਗੇ ਨਾ, ਲੜਿਆ ਨਾ ਕਰੋ। ਹਾਂ, 19-21 ਤਾਂ ਹਰ ਇੱਕ ਨੂੰ ਐਡਜਸਟ ਕਰਨੀ ਚਾਹੀਦੀ, ਚਾਹੇ ਪਤੀ ਹੋਵੇ, ਚਾਹੇ ਪਤਨੀ ਹੋਣ, ਚਾਹੇ ਬੱਚੇ ਹੋਣ। ਇੱਕ ਦੂਜੇ ਦਾ ਮਾਣ ਸਨਮਾਨ ਵੀ ਕਰਨਾ ਚਾਹੀਦਾ, ਇੱਕ ਦੂਜੇ ਨਾਲ ਗਿਲਾ ਸ਼ਿਕਵਾ ਵੀ ਕਰਨਾ ਚਾਹੀਦਾ ਤੇ ਮੰਨ ਵੀ ਜਾਣਾ ਚਾਹੀਦਾ। ਇੱਕ ਦੂਜੇ ਨਾਲ ਪਿਆਰ ਨਾਲ ਵੀ ਮਨਾ ਲੈਣਾ ਚਾਹੀਦਾ ਤੇ ਇੱਕ ਦੂਜੇ ਨੂੰ ਜਿੱਦ ਨਾਲ ਵੀ ਮਨਾ ਲੈਣਾ ਚਾਹੀਦਾ। ਪਰ ਇਹਦਾ ਮਤਲਬ ਇਹ ਨਹੀਂ ਕਿ ਹਰ ਵੇਲੇ ਆਪਾਂ ਆਪਣੀ ਹੀ ਜਿੱਦ ਕਰੀ ਜਾਈਏ, ਅਗਲੇ ਦੀ ਸੁਣੀਏ ਨਾ, ਅਗਲੇ ਨੂੰ ਮਾਣ ਹੀ ਨਾ ਦਈਏ। ਸਾਨੂੰ ਬੈਲੈਂਸ ਬਣਾ ਕੇ ਰਿਸ਼ਤਿਆਂ ਨੂੰ ਚੱਲਣਾ ਚਾਹੀਦਾ, ਫਿਰ ਸਾਡੇ ਰਿਸ਼ਤੇ ਸਵਰਗਾਂ ਵਰਗੇ ਹੋ ਜਾਣਗੇ। ਤੇ ਜੇ ਅਸੀਂ ਨਹੀਂ ਰੱਖਦੇ, ਕਿਉਂਕਿ ਜ਼ਿੰਦਗੀ ਬੜੀ ਛੋਟੀ ਆ। ਜ਼ਿਆਦਾਤਰ ਲੋਕ ਸਮਝਦੇ ਨੇ ਜੋ 30 ਕੁ ਸਾਲ ਦੇ ਹੁੰਦੇ ਨੇ, 30 ਤੋਂ 50 ਸਾਲ ਦੀ ਉਮਰ 'ਚ ਉਹ ਸਮਝਦੇ ਕਿ ਅਸੀਂ ਕਿਹੜੇ ਬਜ਼ੁਰਗ ਹੋਣਾ, ਅਸੀਂ ਕਿਹੜੇ ਬੁੱਢੇ ਹੋਣਾ, ਸਾਨੂੰ ਕਿਹੜੀ ਕੋਈ ਕਿਸੇ ਦੀ ਕਮੀ ਰਹਿਣੀ। ਪਰ ਇਹ ਸਮਾਂ ਬਹੁਤ ਥੋੜ੍ਹਾ ਜੇ, ਇਹੋ ਸਮਾਂ ਜ਼ਿੰਦਗੀ ਦਾ ਬਿਹਤਰ ਹੁੰਦਾ, ਇਹਨੂੰ ਵਧੀਆ ਤਰੀਕੇ ਨਾਲ ਜੀਣਾ ਚਾਹੀਦਾ। ਇੱਕ ਦੂਜੇ ਨੂੰ ਇੱਜ਼ਤ ਮਾਣ ਦੇਣਾ ਚਾਹੀਦਾ, ਇੱਕ ਦੂਜੇ ਦੇ ਭੈਣ ਭਰਾਵਾਂ ਨੂੰ, ਮਾਂ ਬਾਪ ਨੂੰ, ਰਿਸ਼ਤੇਦਾਰਾਂ ਨੂੰ ਮਾਣ ਸਨਮਾਨ ਦੇਣਾ ਚਾਹੀਦਾ। ਇਹ ਨਹੀਂ ਹੈ ਕਿ ਆਪਾਂ ਉੱਠ ਕੇ ਗਾਲਾਂ ਕੱਢੀ ਜਾਈਏ, ਤੇਰੀ ਮਾਂ ਇੱਦਾਂ ਦੀ, ਤੇਰਾ ਬਾਪ ਇੱਦਾਂ ਦਾ, ਤੇਰੇ ਭਰਾ ਇੱਦਾਂ ਦੇ, ਤੇਰੇ ਫਲਾਨਾ ਇੱਦਾਂ ਦਾ, ਤੁਹਾਡਾ ਖਾਨਦਾਨ ਬੜਾ ਇੱਦਾਂ ਦਾ। ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਰਹਿਣਾ ਚਾਹੀਦਾ। ਗਿਲਾ ਸ਼ਿਕਵਾ ਹੋ ਜਾਂਦਾ ਕਈ ਵਾਰ, ਗੁੱਸੇ 'ਚ ਕਿਹਾ ਜਾਂਦਾ ਸ਼ਬਦ, ਗੁੱਸੇ ਵਿੱਚ ਤੇ ਜਾਣ ਬੁੱਝ ਕੇ ਕਹੇ ਸ਼ਬਦਾਂ 'ਚ ਬਹੁਤ ਜ਼ਿਆਦਾ ਫਰਕ ਹੁੰਦਾ ਆ। ਸਾਨੂੰ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦਿਆਂ ਹੋਇਆਂ ਜ਼ਿੰਦਗੀ ਨੂੰ ਬਿਹਤਰ ਜਿਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਇਹਦੇ ਵਿੱਚ ਹੀ ਸਵਰਗ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।